ਬਟਾਲਾ, ਸਮਾਜ ਸੇਵਾ ਦੇ ਕੰਮਾਂ ਕਰਕੇ ਪਹਿਲੀ ਕਤਾਰ ਦੀ ਸਹਾਰਾ ਕਲੱਬ ਵੱਲੋਂ ਇੱਕ ਨਿਵੇਕਲੀ ਪਹਿਲ ਤਹਿਤ ਗਰਮੀਆਂ ਦੀਆਂ ਛੁੱਟੀਆਂ ਦੌਰਾਨ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੂੰ ਵਲੰਟੀਅਰ ਟ੍ਰੇਨਿੰਗ ਕੈਂਪ ਰਾਹੀਂ ਕਈ ਤਰ੍ਹਾਂ ਦੇ ਸੈਮੀਨਾਰ ਅਤੇ ਟ੍ਰੇਨਿੰਗ ਦਿੱਤੀ। ਚੇਅਰਮੈਨ ਰਾਜੀਵ ਖੁੱਲਰ ਦੀ ਦੇਖਰੇਖ ਹੇਠ ਜੂਨ ਮਹੀਨਾ ਚੱਲੇ ਟ੍ਰੇਨਿੰਗ ਕੈਂਪ ਵਿੱਚ ਵੱਖ-ਵੱਖ ਵਿਭਾਗਾਂ ਤੋਂ ਆਏ ਮਾਹਿਰ, ਜਿਨ੍ਹਾਂ ਵਿੱਚ ਟ੍ਰੈਫਿਕ ਪੁਲਿਸ ਤੋਂ ਇੰਸਪੈਕਟਰ ਸੁਰਿੰਦਰ ਸਿੰਘ ਗੁਰਾਇਆ, ਫਾਇਰ ਬ੍ਰਿਗੇਡ ਤੋਂ ਨੀਰਜ ਸ਼ਰਮਾ, ਸਿਵਲ ਡਿਫੈਂਸ ਤੋਂ ਹਰਬਖਸ਼ ਸਿੰਘ ਤੇ ਡਾਕਟਰ ਧਰਮਿੰਦਰ ਸ਼ਰਮਾ, ਰੈੱਡ ਕਰਾਸ ਤੋਂ ਰਾਜੀਵ ਚੌਧਰੀ, ਮੁੱਢਲੀ ਸਹਾਇਤਾ ਦੀ ਜਾਣਕਾਰੀ ਡਾਕਟਰ ਹਰਪਾਲ ਸਿੰਘ ਅਤੇ ਯੋਗ ਗੁਰੂ ਸੁਨੀਲ ਕੁਮਾਰ ਆਦਿ ਨੇ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ। ਪੁਲਿਸ ਵਿਭਾਗ ਦੇ ਅਧਿਕਾਰੀ ਡੀਐਸਪੀ ਕਸਤੂਰੀ ਲਾਲ ਵੱਲੋਂ ਨਸ਼ਿਆਂ ਦੇ ਮਾੜੇ ਪ੍ਰਭਾਵ ਬਾਰੇ ਵਿਸਥਾਰਪੂਰਵਕ ਦੱਸਿਆ ਅਤੇ ਨਸ਼ੇ ਜਿਹੇ ਕੋਹੜ ਨੂੰ ਸਮਾਜ 'ਚ ਜੜ੍ਹ ਤੋਂ ਖਤਮ ਕਰਨ ਲਈ ਪ੍ਰਣ ਲਿਆ ਅਤੇ ਨਸ਼ਿਆਂ ਵਿਰੁੱਧ ਕੱਢੀ ਰੈਲੀ ਵਿੱਚ ਉਦੈ ਅਗਰਵਾਲ ਦੀ ਅਗਵਾਈ ਵਿੱਚ ਬੂਟੇ ਵੰਡੇ ਗਏ। ਟ੍ਰੇਨਿੰਗ ਦੇ ਆਖਰੀ ਦਿਨ ਮੁੱਖ ਮਹਿਮਾਨ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਐਸਪੀ ਹੈੱਡਕੁਆਰਟਰ ਸ੍ਰੀਮਤੀ ਜਸਵੰਤ ਕੌਰ ਰਿਆੜ ਨੇ ਬੂਟਾ ਲਗਾ ਕੇ ਪਾਣੀ ਬਚਾਉਣ ਤੇ ਵਾਤਾਵਰਣ ਨੂੰ ਸਾਫ਼ ਰੱਖਣ ਲਈ ਪ੍ਰੇਰਿਤ ਕੀਤਾ। ਆਓ ਦੇਖਦੇ ਹਾਂ 24x7 News Punjab ਤੇ ਬਟਾਲਾ ਤੋਂ ਪੱਤਰਕਾਰ ਅਨੀਤਾ ਬੇਦੀ ਦੀ ਖਾਸ ਰਿਪੋਰਟ।
ਕੀਤਾ ਕਿ ਮੈਨੂੰ ਇਸ ਜਗ੍ਹਾ ਤੇ ਆ ਕੇ ਜੋ ਵੀ ਇਹ ਕੰਮ ਕਰ ਰਹੇ ਸਹਾਰਾ ਕਲੱਬ ਵਾਲੇ, ਬਹੁਤ ਵਧੀਆ ਲੱਗਿਆ ਮੈਨੂੰ। ਇਹਨਾਂ ਜਿਹੜੇ ਛੋਟੇ ਬੱਚੇ ਆ, ਸਾਰਿਆਂ ਨੂੰ ਪਹਿਲਾਂ ਤਾਂ ਮੇਰੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਜੋ ਵੀ ਸਹਾਰਾ ਕਲੱਬ ਦੀ ਦੇਣ ਆ ਕਿ ਜਦੋਂ ਇਹਨਾਂ ਨੇ ਮੇਰੇ ਆਫਿਸ ਵਿੱਚ ਗਏ, ਇਹਨਾਂ ਨੇ ਮੇਰੇ ਨਾਲ ਕੁਝ ਗੱਲਾਂ ਸਾਂਝੀਆਂ ਕੀਤੀਆਂ। ਕਹਿੰਦੇ ਇੱਕ ਪਾਇਲਟ ਬਣਨਾ ਸੌਖਾ, ਇਹ ਜਿਹੜਾ ਆਪਣੇ ਮਾਂ ਪਿਓ ਦੀ ਜਿਹੜੀ ਸੇਵਾ ਲਾਈ ਹੁੰਦੀ ਨਾ ਬੱਚਿਆਂ ਨੂੰ, ਆਪਾਂ ਕਹਿੰਦੇ ਤੇ ਸਾਡੀ ਜ਼ਿੰਮੇਵਾਰੀ ਹੈ, ਅਸੀਂ ਬੱਚੇ ਨੂੰ ਪੜ੍ਹਾ ਰਹੇ ਹਾਂ, ਇਹ ਜ਼ਿੰਮੇਵਾਰੀ ਉਹਦੇ ਵੱਲੋਂ ਲਾਈ ਜਾਂਦੀ ਆ। ਇਹ ਜਿਹੜੇ ਬੱਚੇ ਆ, ਕਰਮਾਂ ਭਾਗਾਂ ਵਾਲਿਆਂ ਨੂੰ ਮਿਲਦੇ ਆ। ਆਪਾਂ ਬੱਚੇ ਨੂੰ ਇਹ ਕੋਈ ਅਹਿਸਾਨ ਨਹੀਂ ਕਰਦੇ, ਸਾਡੀ ਜ਼ਿੰਮੇਵਾਰੀ ਆ ਉਹਨੂੰ, ਜਿਨ੍ਹਾਂ ਦਾ ਇਹ ਸਸਕਾਰ ਕਰਦੇ ਆ ਔਰ ਜਿਹਨੂੰ ਐਂਬੂਲੈਂਸ ਦੀ ਜ਼ਰੂਰਤ ਹੁੰਦੀ ਆ, ਉਹ ਫ੍ਰੀ ਜਿਹੜਾ ਐਂਬੂਲੈਂਸ ਉਹਨੂੰ ਉਹ ਭੇਜਦੇ ਆ। ਇਹ ਲੋਕਾਂ ਦਾ ਕੀ ਬਣਿਆ? ਸਹਾਰਾ ਬਣਿਆ। ਤੇ ਇਹੀ ਬੱਚਿਓ ਤੁਹਾਨੂੰ ਇਹ ਸਿੱਖਿਆ ਦੇ ਰਹੇ ਆ ਕਿ ਤੁਸੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਬੇਸਹਾਰਾ ਦਾ ਕੀ ਬਣਨਾ ਵਾ? ਸਹਾਰਾ ਬਣਨਾ ਵਾ।
ਬਹੁਤ ਅੱਛਾ ਲੱਗਾ ਜੀ ਅੱਜ ਸਹਾਰਾ ਕਲੱਬ ਵਿੱਚ ਆਣ ਕੇ। ਅੱਜ ਬੜਾ ਨਜ਼ਦੀਕੀ ਤੋਂ ਦੇਖਣ ਨੂੰ ਮਿਲਿਆ ਕਿ ਸਹਾਰਾ ਕਲੱਬ ਦਾ ਨਾਮ ਐਵੇਂ ਸਹਾਰਾ ਨਹੀਂ ਪਿਆ, ਤੇ ਵਾਕਈ ਜਿਹੜਾ ਹੈ ਬਟਾਲੇ ਵਾਲਿਆਂ ਦਾ ਇੱਕ ਸਹਾਰਾ ਹੀ ਬਣ ਚੁੱਕਾ ਹੈ। ਇਹਨਾਂ ਦੇ ਜਿਹੜੇ ਸੇਵਾ ਦੇ ਪ੍ਰਕਲਪ ਚੱਲਦੇ ਪਏ ਨੇ, ਜਿਸ ਤਰ੍ਹਾਂ ਕਿ ਸਟੇਸ਼ਨ ਦੇ ਉੱਤੇ ਪਾਣੀ ਦਾ ਹੈ, ਇੱਥੇ ਲੰਗਰ ਦਾ ਹੈ, ਐਂਬੂਲੈਂਸ ਦਾ ਹੈ, ਇੱਦਾਂ ਦੇ ਇਹਨਾਂ ਦੇ ਜਿਸ ਤਰ੍ਹਾਂ ਪਰਿਆਵਰਨ ਦੇ ਵਿੱਚ ਵੀ ਇਹ ਬੜਾ ਯੋਗਦਾਨ ਆਪਣਾ ਪਾ ਰਹੇ ਨੇ, ਜਿਸ ਤਰ੍ਹਾਂ ਬੱਚਿਆਂ ਦੇ ਵਜ਼ੀਫੇ ਦੇ ਆਪਣਾ ਵੰਡ ਰਹੇ ਨੇ। ਮਤਲਬ ਮੈਂ ਸਮਝਦਾ ਕਿ ਆਪਣੇ ਆਪ ਦੇ ਵਿੱਚ ਜਿਹੜਾ ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਕਰਦੇ ਪਏ ਨੇ ਔਰ ਆਪਣੇ ਖੁਦ ਦੇ ਪੈਸਿਆਂ ਦੇ ਨਾਲ ਖਰਚ ਕਰਕੇ, ਕੁਝ ਸਮਾਜ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਸਾਰਾ ਸਿਲਸਿਲਾ ਚਲਾ ਰਹੇ ਨੇ। ਮੈਂ ਸਮੂਹ ਜਿਹੜੇ ਸਹਾਰਾ ਕਲੱਬ ਦੇ ਪਦਾਧਿਕਾਰੀ ਨੇ, ਵਰਕਰ ਨੇ, ਉਹਨਾਂ ਨੂੰ ਵਧਾਈ ਦੇਵਾਂਗਾ ਵੀ ਤੁਸੀਂ ਬਹੁਤ ਵਧੀਆ ਜਿਹੜਾ ਉਪਰਾਲਾ ਕਰਦੇ ਪਏ ਹੋ। ਔਰ ਮੈਂ ਆਪਣੇ ਵੱਲੋਂ ਵੀ ਕੱਦ ਸਾਹਿਬ ਦਾ, ਖੁੱਲਰ ਸਾਹਿਬ ਦਾ, ਹੋਰ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਸ ਤਰ੍ਹਾਂ ਜਿਹੜੀ ਹੈ ਪ੍ਰੇਰਣਾ ਲੈ ਕੇ ਜਿਹੜੇ ਸਾਰੇ ਸ਼ਹਿਰ ਜਿਹੜੇ ਸੇਵਾ ਦੇ ਕੰਮ ਨੇ ਉਹ ਕਰਦੇ ਰਹਿਣ। ਧੰਨਵਾਦ।
ਹਾਂ, ਮੈਂ ਮਨਵੀਰ ਸਿੰਘ ਰੰਧਾਵਾ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਪੰਜਾਬ, ਗੁਰਦੁਆਰਾ ਸਾਹਿਬ ਦਾ ਪ੍ਰਧਾਨ ਬਟਾਲਾ ਅਰਬਨ ਅਸਟੇਟ ਤੋਂ। ਅੱਜ ਜੋ ਸਾਡਾ ਸਹਾਰਾ ਕਲੱਬ ਦਾ ਜੋ ਪੈਨਸ਼ਨ ਸਮਾਗਮ, ਜਿਹੜਾ ਹਰ ਮਹੀਨੇ ਦੀ ਤਰ੍ਹਾਂ 30 ਤਰੀਕ ਨੂੰ ਜਿਹੜੀ ਪੈਨਸ਼ਨ ਵੰਡਦੇ ਆ ਗਰੀਬ ਬੇਸਹਾਰਾ ਲੋਕਾਂ ਨੂੰ, ਔਰ ਉਹਦੇ ਵਾਸਤੇ ਅਸੀਂ ਅੱਜ ਸਾਰੇ ਇਕੱਤਰ ਹੋਏ ਹਾਂ। ਬਹੁਤ ਵਧੀਆ ਸਹਾਰਾ ਕਲੱਬ ਦਾ ਇਹ ਉਪਰਾਲਾ ਆ। ਕਾਫੀ ਲੰਮੇ ਸਮੇਂ ਤੋਂ ਇਹ ਸਹਾਰਾ ਕਲੱਬ ਇਹ ਉਪਰਾਲਾ ਕਰ ਰਹੀ ਆ। ਇਸ ਦੇ ਨਾਲ ਨਾਲ ਸਹਾਰਾ ਕਲੱਬ ਨੇ ਜੋ ਐਂਬੂਲੈਂਸ ਜਿਹੜੀ ਆ, ਸਾਰੀ ਸਾਡੀ ਬਟਾਲੇ ਦੇ ਵਿੱਚ ਐਂਬੂਲੈਂਸ ਮੁਹੱਈਆ ਕਰਾਈ ਆ, ਉਹ ਵੀ ਇੱਕ ਸਿਰਫ ਓਨਲੀ ਇਕੱਲਾ ਪੈਟਰੋਲ ਦੇ ਖਰਚੇ ਤੇ ਹੀ ਲੋਕਾਂ ਨੂੰ ਇਹ ਸੁਵਿਧਾ ਦਿੰਦੇ ਆ। ਉਸ ਤੋਂ ਬਾਅਦ ਜਿਹੜੀ ਸ਼ਵ ਵਾਹਨ ਯਾਤਰਾ ਆ, ਉਹ ਵੀ ਸਾਰੇ ਬਟਾਲੇ ਦੇ ਵਿੱਚ ਜਿਹੜੀ ਆ ਇਹਨਾਂ ਦੀ ਚੱਲਦੀ ਆ। ਇਹ ਇੱਕ ਬਹੁਤ ਵੱਡਾ ਉਪਰਾਲਾ ਜਿਹੜੇ ਜਿੰਨੇ ਵੀ ਸਾਡੇ ਸਹਾਰਾ ਕਲੱਬ ਦੇ ਮੈਂਬਰ ਜਿਹੜੇ ਆ ਇਹ ਕਰ ਰਹੇ ਆ। ਤੋਂ ਅਲੱਗਾ ਹੁਣ ਵੀ ਜਦੋਂ ਕਿਸੇ ਸਰਕਾਰੀ ਹਸਪੀਟਲ ਦੇ ਵਿੱਚ ਕੋਈ ਵੀ ਉਪਰਾਲਾ ਹੁੰਦਾ ਆ, ਉਹ ਵੀ ਸਹਾਰਾ ਕਲੱਬ ਉੱਥੇ ਜਾ ਕੇ ਦਿਲੋਂ ਤਨੋਂ ਮਨੋਂ ਜੋ ਲਾਵਾਰਸ ਬਾਡੀਆਂ ਜਿਹੜੀਆਂ ਹੈਗੀਆਂ, ਜਿੰਨੀਆਂ ਵੀ ਬਟਾਲੇ ਦੇ ਵਿੱਚ ਜਿਹੜੀਆਂ ਲਾਵਾਰਸ ਬਾਡੀਆਂ ਹੈਗੀਆਂ, ਉਹਨਾਂ ਦਾ ਸਸਕਾਰ ਵੀ ਸਹਾਰਾ ਕਲੱਬ ਕਰਦੀ ਆ। ਉਸ ਤੋਂ ਅਲੱਗਾ ਜੇ ਕਿਸੇ ਗਰੀਬ ਦੇ ਕੋਲ ਆਪਣੇ ਘਰ ਦੇ ਵਿੱਚ ਕੋਈ ਐਨੀ ਸਪਾਟ ਕੋਈ ਡੈਥ ਹੋ ਜਾਂਦੀ ਆ, ਉਹਦੇ ਕੋਲ ਨਹੀਂ ਹੈਗਾ ਸਸਕਾਰ ਕਰਨ ਵਾਸਤੇ ਪੈਸੇ, ਉਹਦਾ ਸਸਕਾਰ ਵੀ ਸਹਾਰਾ ਕਲੱਬ ਕਰਦੀ ਆ। ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਸਹਾਰਾ ਕਲੱਬ ਦੇ। ਗਰੀਬ ਲੜਕਿਆਂ ਦੀਆਂ ਸ਼ਾਦੀਆਂ ਵਾਸਤੇ ਪੈਸੇ ਵੀ ਇਹ ਦਿੰਦੇ, ਉਹਨਾਂ ਦੀਆਂ ਸ਼ਾਦੀਆਂ ਵੀ ਕਰਦੇ ਆ। ਔਰ ਜਿੰਨੇ ਵੀ ਇਹ ਵਲੰਟੀਅਰ ਸਾਡੇ ਇਹ ਸਹਾਰਾ ਕਲੱਬ ਦੇ ਵਿੱਚ ਕੰਮ ਕਰਦੇ ਆ, ਮੈਂ ਤੇ ਉਹਨਾਂ ਵਾਸਤੇ ਦਿਲੋਂ ਕਾਮਨਾ ਕਰਦਾ, ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੀਂ, ਤੰਦਰੁਸਤੀਆਂ ਬਖਸ਼ੀਂ ਔਰ ਇਸੇ ਤਰ੍ਹਾਂ ਸਾਡੇ ਹੋਰ ਵੀ ਵਲੰਟੀਅਰ ਇਹਨਾਂ ਦੇ ਨਾਲ ਜੁੜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਭੁਪਿੰਦਰ ਸਿੰਘ, ਸਪੋਕਸਮੈਨ ਸਹਾਰਾ ਕਲੱਬ, ਤੁਹਾਡੇ ਨਾਲ ਸਾਂਝ ਕਰਦਾ ਕਿ ਹਰ ਮਹੀਨੇ ਦੀ ਤਰ੍ਹਾਂ ਅੱਜ ਸਹਾਰਾ ਆਸ਼ਰਮ ਵਿਖੇ ਜੋ ਉਹਨਾਂ ਬੱਚਿਆਂ ਨੇ ਜੋ ਕਿ ਇੱਕ ਮਹੀਨਾ ਇੱਥੇ ਸਿਵਲ ਡਿਫੈਂਸ ਵੱਲੋਂ ਕਈ ਤਰ੍ਹਾਂ ਦੀਆਂ ਟ੍ਰੇਨਿੰਗ ਲੈ ਕਰਕੇ ਫਾਇਰ ਬ੍ਰਿਗੇਡ ਤੇ, ਫਸਟ ਏਡ ਤੇ, ਐਨਵਾਇਰਮੈਂਟ ਤੇ, ਜੋ ਉਹਨਾਂ ਨੇ ਕਾਲ ਸਾਹਿਬ ਦੇ ਇਸ ਉਪਰਾਲੇ ਨਾਲ ਇਹ ਪ੍ਰੋਗਰਾਮ ਉਲੀਕਿਆ ਸੀ, ਉਹ ਉਸ ਅਕਾਲ ਪੁਰਖ ਦੀ ਕਿਰਪਾ ਨਾਲ ਨੇਪਰੇ ਚੜ੍ਹਦਿਆਂ ਅੱਜ ਉਚੇਚੇ ਤੌਰ ਤੇ ਚੀਫ ਗੈਸਟ ਸ਼੍ਰੀਮਤੀ ਜਸਵੰਤ ਕੌਰ ਜੀ ਰਿਆੜ, ਐਸਪੀ ਹੈੱਡਕੁਆਟਰ, ਉਹਨਾਂ ਦੇ ਨਾਲ ਅੱਜ ਦੇ ਮੁੱਖ ਮਹਿਮਾਨ ਰਮੇਸ਼ ਖੋਸਲਾ ਜੀ, ਪੀਕੇ ਆਪਣਾ ਟਰਾਂਸਪੋਰਟ ਤੋਂ, ਜਿਨ੍ਹਾਂ ਨੇ ਅੱਜ ਇਹ ਪੈਨਸ਼ਨਾਂ ਦੀ ਸੇਵਾ ਲਈ। ਮਨਵੀਰ ਸਿੰਘ ਜੀ ਪ੍ਰਧਾਨ ਗੁਰਦੁਆਰਾ ਗੁਰੂ ਤੇਗ ਬਹਾਦਰ ਅਰਬਨ ਅਸਟੇਟ ਤੋਂ। ਇਹ ਸਾਰਾ ਪ੍ਰੋਗਰਾਮ ਜੋ ਸਾਰੇ ਹੀ ਜੋ ਵਲੰਟੀਅਰਸ ਨੇ ਸਹਾਰਾ ਕਲੱਬ ਦੇ, ਜੋ ਤਨ ਮਨ ਤੇ ਧਨ ਨਾਲ ਨਿਸ਼ਕਾਮ ਸੇਵਾ ਕਰਦੇ ਨੇ, ਉਹਨਾਂ ਦੇ ਉਪਰਾਲੇ ਨਾਲ ਅੱਜ ਇਹ ਪ੍ਰੋਗਰਾਮ ਨੇਪਰੇ ਚੜ੍ਹਿਆ। ਸਾਡੇ ਕੋਲ ਕੋਈ ਸ਼ਬਦ ਨਹੀਂ ਕਿ ਐਸਪੀ ਹੈੱਡਕੁਆਟਰ ਤੇ ਉਹਨਾਂ ਦੇ ਨਾਲ ਆਏ ਹੋਏ ਸਹਿਯੋਗੀ ਬਹੁਤ ਬਹੁਤ ਧੰਨਵਾਦ ਕਰਦੇ ਹੋਏ ਉਹਨਾਂ ਦਾ ਅਸੀਂ ਜੀ ਆਇਆਂ ਆਖਿਆ ਉਹਨਾਂ ਨੂੰ। ਉਹਨਾਂ ਨੇ ਇੰਨੇ ਰੁਝੇਵੇਂ ਚੋਂ ਸਮਾਂ ਕੱਢ ਕੇ ਜੋ ਇੱਥੇ ਪਹੁੰਚੇ ਤੇ ਉਹਨਾਂ ਬੱਚਿਆਂ ਨੂੰ ਉਹਨਾਂ ਨੇ ਇੱਕ ਸੇਧ ਦਿੱਤੀ। ਆਪਣੇ ਬੱਚਿਆਂ ਦੀ ਉਹਨਾਂ ਨੇ ਉਦਾਹਰਨ ਦਿੰਦੇ ਹੋਏ ਕਿ ਮਾਂ ਪਿਓ ਦੀ ਸੇਵਾ ਸੱਚਮੁੱਚ ਹੀ ਅੱਜ ਤੁਸੀਂ ਇਹ ਕਰੁੰਬਲੀਆਂ ਹਨ, ਇਹਨੂੰ ਮੋੜ ਲਵੋ, ਜਿੱਧਰ ਮੁੜ ਜਾਣਗੀਆਂ। ਜੇ ਅੱਜ ਉਹ ਤੁਸੀਂ ਮਾਪਿਆਂ ਦੀ ਸੇਵਾ ਕਰੋਗੇ, ਬਜ਼ੁਰਗਾਂ ਦੀ, ਤੇ ਕੱਲ੍ਹ ਉਹ ਤੁਹਾਡੀ ਸੇਵਾ ਕਰਨਗੀਆਂ। ਤਕਰੀਬਨ ਜਿਨ੍ਹਾਂ ਬੱਚਿਆਂ ਨੇ ਇਹ ਟ੍ਰੇਨਿੰਗ ਲਈ ਸੀ, 60 ਵਲੰਟੀਅਰਸ ਜਿਨ੍ਹਾਂ ਨੇ ਇਹ ਸਮਾਂ ਕੱਢਿਆ। ਅੱਜ ਜੋ ਐਸਪੀ ਹੈੱਡਕੁਆਟਰ ਬੀਬੀ ਜਸਵੰਤ ਕੌਰ ਜੀ ਰਿਆੜ ਇੱਥੇ ਪਹੁੰਚੇ ਸਨ, ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਉਹਨਾਂ ਬੱਚਿਆਂ ਨੂੰ ਆਪਣੀ ਆਸ਼ੀਰਵਾਦਾਂ ਦਿੰਦੇ ਹੋਇਆਂ ਉਹ ਸਰਟੀਫਿਕੇਟ ਵੰਡੇ ਗਏ ਤੇ ਪੂਰੀ ਤਰ੍ਹਾਂ ਜੋ ਵੀ ਇੱਥੇ ਆਏ ਹਨ, ਉਹਨਾਂ ਨੂੰ ਪ੍ਰੀਤੀ ਭੋਜਨ ਦੇ ਨਾਲ ਨਾਲ ਇੰਜ ਕਹਿ ਲਵਾਂ ਕਿ ਮਿੱਠੇ ਤੌਰ ਤੇ ਕੁਲਫੀਆਂ ਵੀ ਖਵਾਈਆਂ ਗਈਆਂ। ਜਤਿੰਦਰ ਜੀ ਦਾ ਬਹੁਤ ਬਹੁਤ ਧੰਨਵਾਦ।